ਗੁਰੂ ਪਿਆਰੀ, ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਆਪ ਸਰਵਣ ਕਰ ਰਹੇ ਹੋ ਵਾਰਾਂ ਭਾਈ ਗੁਰਦਾਸ ਜੀ ਦੀਆਂ। ਅੱਜ ਤੱਕ ਆਪ ਦੀਆਂ ਨੇ ਸਰਵਣ ਕੀਤਾ ਹੈ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 12ਵੀਂ ਵਾਰ ਦੀਆਂ ਪਹਿਲੀਆਂ 10 ਪੌੜੀਆਂ ਦਾ ਜਾਪ ਆਪ ਜੀਆਂ ਨੇ ਬੜੇ ਪ੍ਰੇਮ ਸਤਿਕਾਰ ਸਰਵਣ ਕੀਤਾ ਹੈ ਭਾਈ। ਅੱਜ ਪ੍ਰਾਰੰਭਤਾ ਕਰਨੀ ਹੈ 12ਵੀਂ ਵਾਰ ਦੀ 11ਵੀਂ ਪੌੜੀ ਤੋਂ। 11ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਨਾਰਦ ਮੁਨੀ ਤੇ ਹੋਰ ਰਿਖੀਆਂ ਮੁਨੀਆਂ ਦੇ ਹਾਲ ਦਾ ਵਰਣਨ ਕਰਦੇ ਨੇ ਭਾਈ। ਆਓ ਸਰਵਣ ਕਰੀਏ ਕੀ ਆਖਦੇ ਨੇ ਭਾਈ ਗੁਰਦਾਸ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਨਾਰਦ ਮੁਨੀ ਅਖਾਇੰਦਾ, ਆਗਮ ਜਾਣ ਨ ਧੀਰਜ ਆਣੈ। ਸੁਣ ਸੁਣ ਮਸਲਤ ਮਜਲਸੈ, ਕਰ ਕਰ ਚੁਗਲੀ ਆਖ ਵਖਾਣੈ। ਬਾਲ ਬੁੱਧ ਸਨਕਾਦਿਕਾ, ਬਾਲ ਸੁਭਾਉ ਨਿਵਰਤੀ ਆਣੈ। ਜਾਏ ਬੈਕੁੰਠ ਕਰੋਧ ਕਰ, ਦੇ ਸਰਾਪ ਜੈ ਬਿਜੈ ਧਿਆਣੈ। ਅਹੰ ਮੇਉ ਸੁਖਦੇਉ ਕਰ, ਗਰਭ ਵਾਸ ਹਉਮੈ ਹੈਰਾਣੈ। ਚੰਦ ਸੂਰਜ ਔਲੰਗ ਭਰੈ, ਉਦੈ ਅਸਤ ਵਿੱਚ ਆਵਣ ਜਾਣੈ। ਸਿਵ ਸ਼ਕਤੀ ਵਿੱਚ ਗਰਭ ਗੁਮਾਣੈ, ਸਿਵ ਸ਼ਕਤੀ ਵਿੱਚ ਗਰਭ ਗੁਮਾਣੈ। ਅੱਗੇ 12ਵੀਂ ਪੌੜੀ ਦੇ ਵਿੱਚ ਵੱਡੇ ਵੱਡੇ ਜਤੀ ਸਤੀ ਜੁਗਤ ਤੋਂ ਕਿਵੇਂ ਖਾਲੀ ਰਹਿ ਗਏ, ਇਸ ਦਾ ਵਰਣਨ ਕੀਤਾ ਹੈ ਭਾਈ ਗੁਰਦਾਸ ਦੀਆਂ ਨੇ। ਆਓ ਸਰਵਣ ਕਰੀਏ ਭਾਈ। ਜਤੀ ਸਤੀ ਸੰਤੋਖੀਆ, ਜਤ ਸਤ ਜੁਗਤ ਸੰਤੋਖ ਨ ਜਾਤੀ।
ਸਿੱਧਨਾਥ ਬਹੁ ਪੰਥ ਕਰ, ਹਉਮੈ ਵਿੱਚ ਕਰਨ ਕਰਮਾਤੀ। ਚਾਰ ਵਰਨ ਸੰਸਾਰ ਵਿੱਚ, ਖੈ ਖੈ ਮਰਦੇ ਭਰਮ ਪਰਾਤੀ। ਛੇ ਦਰਸ਼ਨ ਹੋਏ ਵਰਤਿਆ, ਬਾਰਹਿ ਵਾਟ ਉਚਾਟ ਜਮਾਤੀ। ਗੁਰਮੁਖ ਵਰਨ ਅਵਰਨ ਹੋਏ, ਰੰਗ ਸੁਰੰਗ ਤੰਬੋਲ ਸੁਹਾਤੀ। ਛੇ ਰੁੱਤ ਬਾਰਹ ਮਾਹ ਵਿੱਚ, ਗੁਰਮੁਖ ਦਰਸ਼ਨ ਸੁਝ ਸੁਜਾਤੀ। ਗੁਰਮੁਖ ਸੁਖ ਫਲ ਪਿਰਮ ਪਰਾਤੀ। ਗੁਰਮੁਖ ਸੁਖ ਫਲ ਪਿਰਮ ਪਰਾਤੀ। ਅੱਗੇ 13ਵੀਂ ਪੌੜੀ ਦੇ ਵਿੱਚ ਪੰਜ ਤੱਤਾਂ, ਧਰਤੀ ਤੇ ਬਨਾਸਪਤੀ ਦੇ ਰੁੱਖ ਦਾ ਵਰਣਨ ਕਰਦੇ ਨੇ Bhai Gurdas Ji. ਆਓ ਸਰਵਣ ਕਰੀਏ। ਪੰਜ ਤੱਤ ਪਰਵਾਣ ਕਰ, ਧਰਮਸਾਲ ਧਰਤੀ ਮਨ ਪਾਣੀ। ਪਾਣੀ ਅੰਦਰ ਧਰਤ ਧਰ, ਧਰਤੀ ਅੰਦਰ ਧਰਿਆ ਪਾਣੀ। ਸਿਰ ਤਲਵਾਏ ਰੁਖ ਹੋਏ, ਨਿਹਚਲ ਚਿੱਤ ਨਿਵਾਸ ਬਿਬਾਣੀ। ਪਰ ਉਪਕਾਰੀ ਸੁਫਲ ਫਲ ਵਟ ਵਗਾ ਵਗਾਏ, ਸਿਰਠ ਵਰਸਾਣੀ। ਚੰਦਨ ਵਾਸ ਬਨਾਸਪਤ, ਚੰਦਨ ਹੋਏ ਵਾਸ ਮਹਿਕਾਣੀ। ਸੁ ਸ਼ਬਦ ਸੁਰਤ ਲਿਵ ਸਾਧ ਸੰਗ, ਗੁਰਮੁਖ ਸੁਖ ਫਲ ਅੰਮ੍ਰਿਤ ਬਾਣੀ। ਅਬਗਤ ਗਤ ਅਤ ਅਕਥ ਕਹਾਣੀ। ਅਬਗਤ ਗਤ ਅਤ ਅਕਥ ਕਹਾਣੀ। ਅੱਗੇ 14ਵੀਂ ਪੌੜੀ ਦੇ ਵਿੱਚ ਸਕਾਮ ਭਗਤੀ ਦਾ ਵਰਣਨ ਹੈ ਭਾਈ। ਧਰੂ ਪ੍ਰਹਿਲਾਦ ਭਬੀਖਣੋ, ਅੰਬਰੀਕ ਬਲ ਜਨਕ ਵਖਾਣਾ। ਰਾਜ ਕੁਆਰ ਹੋਏ ਰਾਜਸੀ, ਆਸਾ ਬੰਦੀ ਚੋਜ ਵਡਾਣਾ। ਧਰੂ ਮਤਰੇਈ ਚੰਡਿਆ ਪੀਓ, ਫੜ ਪ੍ਰਹਿਲਾਦ ਰੰਜਾਣਾ। ਭੇਦ ਭਬੀਖਣ ਲੰਕ ਲੈ, ਅੰਬਰੀਕ ਲੈ ਚੱਕਰ ਲੁਭਾਣਾ। ਪੈਰ ਕੜਾਹੇ ਜਨਕ ਦਾ, ਕਰ ਪਾਖੰਡ ਧਰਮ ਧਿਗਾਣਾ।
ਆਪ ਗਵਾਏ ਵਿਗੁਚਣਾ, ਦਰਗਹਿ ਪਾਈ ਮਾਣ ਨਿਮਾਣਾ। ਗੁਰਮੁਖ ਸੁਖ ਫਲ ਪਤ ਪਰਵਾਣਾ, ਗੁਰਮੁਖ ਸੁਖ ਫਲ ਪਤ ਪਰਵਾਣਾ। ਅੱਗੇ 15ਵੀਂ ਪੌੜੀ ਦੇ ਵਿੱਚ ਨੀਚ ਕੁਲਾਂ ਦੇ ਨਿਸ਼ਕਾਮ ਭਗਤਾਂ ਦਾ ਵਰਣਨ ਹੈ ਭਾਈ। ਕਲਯੁਗ ਨਾਮਾ ਭਗਤ ਹੋਏ, ਫੇਰ ਦੇਹਰਾ ਗਾਏ ਜਿਵਾਈ। ਭਗਤ ਕਬੀਰ ਵਖਾਣੀਐ, ਬੰਦੀ ਖਾਨੇ ਤੇ ਉੱਠ ਜਾਈ। ਧੰਨਾ ਜੱਟ ਉਰ ਧਾਰਿਆ, ਸਦਨਾ ਜਾਤ ਅਜਾਤ ਕਸਾਈ। ਜਨ ਰਵਿਦਾਸ ਚਮਾਰ ਹੋਈ, ਚਹੁ ਵਰਣਾ ਵਿੱਚ ਕਰ ਵਡਿਆਈ। ਬੇਣ ਹੋਆ ਅਧਿਆਤਮੀ, ਸੈਣ ਨੀਚ ਕੁਲ ਅੰਦਰ ਨਾਈ। ਪੈਰੀਂ ਪੈ ਪਾ ਖਾਕ ਹੋਈ, ਗੁਰ ਸਿੱਖਾਂ ਵਿੱਚ ਵੱਡੀ ਸਮਾਈ। ਅਲਖ ਲਖਾਏ ਨਾ ਅਲਖ ਲਖਾਈ, ਅਲਖ ਲਖਾਈ ਨਾ ਅਲਖ ਲਖਾਈ। ਅੱਗੇ 16ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀਆਂ ਨੇ ਵਰਣਨ ਕੀਤਾ ਹੈ ਕਿ ਕਲਯੁਗ ਵਿੱਚ ਵੀ ਉੱਤਮ ਗੁਣ ਮੌਜੂਦ ਨੇ। ਕੀ ਆਖਦੇ ਨੇ ਭਾਈ ਗੁਰਦਾਸ ਜੀ? ਆਓ ਸਰਵਣ ਕਰੀਏ ਭਾਈ। ਸਤਜੁਗ ਉੱਤਮ ਆਖੀਐ, ਇਕ ਫੇੜੈ ਸਭ ਦੇਸ ਦੁਹੇਲਾ। ਤ੍ਰੇਤੈ ਨਗਰੀ ਪੀੜੀਐ, ਦੁਆਪਰ ਬੰਸ ਵਿਧੰਸ ਕੁਵੇਲਾ। ਕਲਯੁਗ ਸਚ ਨਿਆਉ ਹੈ, ਜੋ ਬੀਜੈ ਸੋ ਲੁਣੈ ਅਕੇਲਾ। ਪਾਰ ਬ੍ਰਹਮ ਪੂਰਨ ਬ੍ਰਹਮ, ਸ਼ਬਦ ਸੁਰਤ ਸਤਿਗੁਰੂ ਗੁਰ ਚੇਲਾ। ਨਾਮ ਦਾਨ ਇਸ਼ਨਾਨ ਦ੍ਰਿੜ, ਸਾਧ ਸੰਗਤ ਮਿਲ ਅੰਮ੍ਰਿਤ ਵੇਲਾ। ਮਿੱਠਾ ਬੋਲਣ ਨਿਵ ਚੱਲਣ, ਹੱਥੋਂ ਦੇਣਾ ਸਹਿਜ ਸੁਹੇਲਾ। ਗੁਰਮੁਖ ਸੁਖ ਫਲ ਨੇਹੁ ਨਵੇਲਾ, ਗੁਰਮੁਖ ਸੁਖ ਫਲ ਨੇਹੁ ਨਵੇਲਾ।
ਅੱਗੇ 17ਵੀਂ ਪੌੜੀ ਦੇ ਵਿੱਚ ਸਤਿਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਭਾਈ ਗੁਰਦਾਸ ਜੀ ਵਰਣਨ ਕਰਦੇ ਨੇ, ਵਾਹਿਗੁਰੂ ਗੁਰ ਮੰਤਰ ਹੈ। ਵਾਹਿਗੁਰੂ ਗੁਰ ਮੰਤਰ ਦਾ ਵਰਣਨ ਹੈ 17ਵੀਂ ਪੌੜੀ ਦੇ ਵਿੱਚ। ਨਿਰੰਕਾਰ ਆਕਾਰ ਕਰ ਜੋਤ ਸਰੂਪ ਅਨੂਪ ਦਿਖਾਇਆ, ਵੇਦ ਕਤੇਬ ਅਗੋਚਰਾ ਵਾਹਿਗੁਰੂ ਗੁਰ ਸ਼ਬਦ ਸੁਣਾਇਆ। ਚਾਰ ਵਰਣ ਚਾਰ ਮਜਬਹਾ ਚਰਨ ਕਵਲ ਸਰਣਾਗਤ ਆਇਆ। ਪਾਰਸ ਪਰਸ ਅਪਰਸ ਜਗ ਅਸ਼ਟ ਧਾਤ ਇਕ ਧਾਤ ਕਰਾਇਆ। ਪੈਰੀ ਪਾਏ ਨਿਵਾਏ ਕੈ ਹਉਮੈ ਰੋਗ ਅਸਾਧ ਮਿਟਾਇਆ। ਹੁਕਮ ਰਜਾਈ ਚੱਲਣਾ ਗੁਰਮੁਖ ਗਾਡੀ ਰਾਹ ਚਲਾਇਆ। ਪੂਰੈ ਪੂਰਾ ਥਾਟ ਬਣਾਇਆ, ਪੂਰੈ ਪੂਰਾ ਥਾਟ ਬਣਾਇਆ। ਅੱਗੇ 18ਵੀਂ ਪੌੜੀ ਦੇ ਵਿੱਚ ਗੁਰਮੁਖਾਂ ਦੀ ਗੁਰਮੁਖਤਾਈ ਦਾ ਵਰਣਨ ਹੈ ਭਾਈ। ਜੰਮਣ ਮਰਣੋਂ ਬਾਹਰੇ ਪਰ ਉਪਕਾਰੀ ਜਗ ਵਿੱਚ ਆਏ। ਭਾਉ ਭਗਤ ਉਪਦੇਸ ਕਰ ਸਾਧ ਸੰਗਤ ਸਚਖੰਡ ਸਮਾਈ। ਭਾਉ ਭਗਤ ਉਪਦੇਸ ਕਰ ਸਾਧ ਸੰਗਤ ਸਚਖੰਡ ਵਸਾਏ। ਮਾਨ ਸਰੋਵਰ ਪਰਮਹੰਸ ਗੁਰਮੁਖ ਸ਼ਬਦ ਸੁਰਤ ਲਿਵ ਲਾਈ। ਚੰਦਨ ਵਾਸ ਵਣਾਸ ਪਤ ਅਫਲ ਸਫਲ ਚੰਦਨ ਮਹਿਕਾਈ। ਭਵ ਜਲ ਅੰਦਰ ਬੋਹ ਥੈ ਹੋਏ ਪਰਵਾਰ ਸੁਪਾਰ ਲੰਘਾਏ। ਲਹਿਰ ਤਰੰਗ ਨ ਵਿਆਪਈ ਮਾਇਆ ਵਿੱਚ ਉਦਾਸ ਰਹਾਈ। ਗੁਰਮੁਖ ਸੁਖ ਫਲ ਸਹਿਜ ਸਮਾਈ, ਗੁਰਮੁਖ ਸੁਖ ਫਲ ਸਹਿਜ ਸਮਾਏ। ਅੱਗੇ 19ਵੀਂ ਪੌੜੀ ਦੇ ਵਿੱਚ ਭਾਈ ਗੁਰਦਾਸ ਜੀ ਅਜਰ ਜਰਨ ਦਇਆ ਸੁਖ ਫਲ ਦਾ ਜ਼ਿਕਰ ਕਰਦੇ ਨੇ ਭਾਈ।
ਕੀ ਆਖਦੇ ਨੇ Bhai Gurdas Ji 19ਵੀਂ ਪੌੜੀ ਦੇ ਵਿੱਚ, ਆਓ ਸਰਵਣ ਕਰੀਏ। ਧੰਨ ਗੁਰੂ ਗੁਰ ਸਿੱਖ ਧੰਨ, ਆਦਿ ਪੁਰਖ ਆਦੇਸ ਰਚਾਇਆ। ਧੰਨ ਗੁਰੂ ਗੁਰ ਸਿੱਖ ਧੰਨ, ਆਦਿ ਪੁਰਖ ਆਦੇਸ ਕਰਾਇਆ। ਸਤਿਗੁਰ ਦਰਸ਼ਨ ਧੰਨ ਹੈ, ਧੰਨ ਦਿਸ਼ਟ ਗੁਰ ਧਿਆਨ ਧਰਾਇਆ। ਧੰਨ ਧੰਨ ਸਤਿਗੁਰ ਸ਼ਬਦ ਧੰਨ, ਸੁਰਤ ਗੁਰ ਗਿਆਨ ਸੁਣਾਇਆ। ਚਰਨ ਕਵਲ ਗੁਰ ਧੰਨ ਧੰਨ, ਧੰਨ ਮਸਤਕ ਗੁਰ ਚਰਣੀ ਲਾਇਆ। ਧੰਨ ਧੰਨ ਗੁਰ ਉਪਦੇਸ ਹੈ, ਧੰਨ ਹਿਰਦਾ ਗੁਰ ਮੰਤਰ ਵਸਾਇਆ। ਧੰਨ ਧੰਨ ਗੁਰ ਚਰਨਾਮਤੋ, ਧੰਨ ਮਹਤ ਜਿਤ ਅਪਿਓ ਪੀਆਇਆ। ਗੁਰਮੁਖ ਸੁਖ ਫਲ ਅਜਰ ਜਰਾਇਆ, ਗੁਰਮੁਖ ਸੁਖ ਫਲ ਅਜਰ ਜਰਾਇਆ। ਅੱਗੇ 20ਵੀਂ ਪੌੜੀ ਦੇ ਵਿੱਚ Bhai Gurdas Ji ਸਾਧ ਸੰਗਤ ਦੀ ਮਹਾਨ ਮਹਿਮਾ ਦਾ ਵਰਣਨ ਕਰਦੇ ਨੇ ਭਾਈ, ਆਓ ਸਰਵਣ ਕਰੀਏ। ਸੁਖ ਸਾਗਰ ਹੈ ਸਾਧ ਸੰਗ, ਸੋਭਾ ਲਹਿਰ ਤਰੰਗ ਅਤੋਲੇ। ਮਾਣਕ ਮੋਤੀ ਹੀਰਿਆਂ, ਗੁਰ ਉਪਦੇਸ ਅਵੇਸ ਅਮੋਲੇ। ਰਾਗ ਰਤਨ ਅਨਹਦ ਧੁਨੀ, ਸ਼ਬਦ ਸੁਰਤ ਲਿਵ ਅਗੰਮ ਅਲੋਲੇ। ਰਿੱਧ ਸਿੱਧ ਨਿੱਧ ਸਭ ਗੋਲੀਆਂ, ਚਾਰ ਪਦਾਰਥ ਗੋਇਲ ਗੋਲੇ। ਲੱਖ ਲੱਖ ਚੰਦ ਚਰਾਗ ਚੀ, ਲੱਖ ਲੱਖ ਅੰਮ੍ਰਿਤ ਪੀਚਨ ਝੋਲੇ। ਕਾਮ ਤੇਨ ਲਖ ਪਾਰ ਜਾਤ, ਜੰਗਲ ਅੰਦਰ ਚਰਨ ਅਡੋਲੇ। ਗੁਰਮੁਖ ਸੁਖ ਫਲ ਬੋਲ ਅਬੋਲੇ। ਕਾਮ ਤੇਨ ਲਖ ਪਾਰ ਜਾਤ, ਜੰਗਲ ਅੰਦਰ ਚਰਨ ਅਡੋਲੇ। ਗੁਰਮੁਖ ਸੁਖ ਫਲ ਬੋਲ ਅਬੋਲੇ।
ਇਹ ਸੀ ਭਾਈ ਗੁਰਦਾਸ ਜੀ ਦੀਆਂ ਵਾਰਾਂ ਦੇ ਵਿੱਚੋਂ 12ਵੀਂ ਵਾਰ ਤੱਕ ਦਾ ਜਾਪ ਆਪ ਜੀਆਂ ਨੇ ਬੜੇ ਪਿਆਰ ਸਤਿਕਾਰ ਸਹਿਤ ਸਰਵਣ ਕੀਤਾ ਹੈ ਭਾਈ। ਇਸੇ ਤਰ੍ਹਾਂ ਸਤਿਗੁਰੂ ਮਹਾਰਾਜ ਆਪਣਾ ਮਿਹਰ ਭਰਿਆ ਹੱਥ ਸਾਡੇ ਸਭਨਾਂ ਦੇ ਸਿਰ ਤੇ ਰੱਖਣ ਭਾਈ, ਗੁਰਬਾਣੀ ਬਾਣੀ ਬਾਣੇ ਦੇ ਨਾਲ ਜੋੜੀ ਰੱਖਣ, ਆਪਣੇ ਚਰਨ ਕਮਲਾਂ ਦੀ ਪ੍ਰੀਤ ਬਖਸ਼ਿਸ਼ ਕਰਨ ਭਾਈ। ਬਾਣੀ ਸਰਵਣ ਕਰਨ, ਵਿਚਾਰਨ ਕਰਨ ਦੀ ਮਤ ਬੁੱਧ ਬਖਸ਼ਿਸ਼ ਕਰਨ ਸਤਿਗੁਰੂ ਮਹਾਰਾਜ। ਬਖਸ਼ੋ ਆਗਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।